ਕਾਲ ਗਾਇਜ਼, ਹੋਰ ਕੀ ਹਾਲ ਚਾਲ ਗਾਇਜ਼? ਅੱਜ ਸੀਗੀ ਸਮਾਇਰਾ ਨੂੰ ਛੁੱਟੀ ਤੇ ਅੱਜ ਆਪਾਂ ਕਰ ਰਹੇ ਹਾਂ ਜੀ ਆਪਣਾ ਨਿਊ ਬਲੌਗ ਫੇਰ ਦੁਬਾਰੇ ਸ਼ੁਰੂ। ਸਾਰੀ ਬਲੌਗ ਸਮਾਇਰਾ ਨੇ ਬਣਾਇਆ ਜੀ, ਠੀਕ ਆ ਜੀ। ਬਲੌਗ ਵਧੀਆ ਲੱਗਿਆ ਤਾਂ ਬਲੌਗ ਨੂੰ ਲਾਈਕ ਸ਼ੇਅਰ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਿਓ ਤੇ ਸਮਾਇਰਾ ਦੇ ਫੇਸਬੁੱਕ ਨੂੰ ਜਰੂਰ ਫੋਲੋ ਕਰਿਓ ਤੇ ਸਮਾਇਰਾ ਨੂੰ YouTube ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਇੱਕ ਇੱਕ ਸਬਸਕ੍ਰਾਈਬ ਸਾਡੇ ਵਾਸਤੇ ਮੋਟੀਵੇਸ਼ਨ ਦਾ ਕੰਮ ਕਰਦਾ ਅਸੀਂ ਆਪਦੇ ਚੈਨਲ ਤੇ, ਠੀਕ ਹੈ ਜੀ। ਚਲੋ ਫਿਰ ਤੁਸੀਂ ਨਹਾਤੇ ਨਹੀਂ ਸੀਗੇ, ਚਲੋ ਮੈਂ ਕਿਹਾ ਨਹਾ ਨੂੰ ਵੀ ਆਉਣੇ ਆ, ਠੀਕ ਹੈ ਜੀ। ਨਹਾ ਕੇ ਆਪਾਂ ਮੈਂ ਆਉਣਾ ਤੇ ਆ ਸਮਾਇਰਾ ਨੂੰ ਪੁੱਛਦੇ ਆ ਕੀ ਕਹਿੰਦੀ ਆ। ਹਾਂਜੀ।
ਪਾਪਾ ਤਾਂ ਲੇਟ ਉੱਠੇ ਸੀ ਤਾਂ ਤਾਂ ਮੈਂ ਤਾਂ ਆਪਦਾ ਬਰਸ਼ ਵਗੈਰਾ ਕਰ ਲਿਆ, ਮੈਂ ਤਾਂ ਰੋਟੀ ਖਾਊਂਗੀ। ਫਿਰ ਮੈਂ ਨਹਾ ਲੂੰ ਬਾਅਦ ਚੋਂ।
ਅੱਛਾ, ਤੂੰ ਬਹੁਤ ਓਹੋ, ਇਹ ਤਾਂ ਦੇਖ ਲਓ ਜੀ, ਮੇਰੀ ਹੀ ਬੇਇੱਜ਼ਤੀ ਕਰਦੀ ਆ ਮੇਰੇ ਬਲੌਗ ਦੇ ਵਿੱਚੋਂ। ਇਹਨੂੰ ਉਹ ਵੀ ਨਹੀਂ ਆਉਂਦੀ ਸੰਗ ਕਿ ਪਾਪਾ ਦੇ ਬਲੌਗ 'ਚ ਮੈਂ ਪਾਪਾ ਦੀ ਬੇਇੱਜ਼ਤੀ। ਉਹ ਸੌਰੀ, ਇਹ ਤਾਂ ਬਲੌਗ ਭਾਈ ਮੇਰੇ ਪਾਪਾ ਦਾ ਕਦੋਂ, ਇਹ ਤਾਂ ਸਾਡੀ ਸਮਾਇਰਾ ਦਾ ਬਲੌਗ ਹੈ।
ਯੈਸ। ਹਾ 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 ਹਾ।
ਕੀ ਕਰ ਰਹੀ ਆ ਹੁਣ ਤੂੰ?
ਰੋਟੀ ਖਾ ਰਹੀ ਆ।
ਅੱਛਾ।
ਮੂਲੀ ਵਾਲੀ।
ਚੱਲ ਗਾਣਾ ਗੁਣਾ ਦਾ ਸੁਣਾ ਦੇ ਕੋਈ।
ਬੱਲੇ ਬੱਲੇ ਇਹ ਸ਼ਾਬਾਸ਼ ਸ਼ਾਬਾਸ਼।
ਟੀਵੀ ਲਾ ਰਹੀ ਆ ਹੁਣ ਤੂੰ? ਟੀਵੀ ਤੋਂ ਬਿਨਾਂ ਰੋਟੀ ਨਹੀਂ ਖਾਧੀ ਜਾਂਦੀ?
ਨਹੀਂ, ਮੈਂ ਤਾਂ ਨਹੀਂ ਖਾਧੀ ਹੁੰਦੀ, ਹੋਰ ਕਿਤੋਂ ਖਾਧੀ ਹੋਊਗੀ।
ਓਹੋ, ਚਲੋ ਚਲੋ ਵੀ ਮਿੱਤਰੋ, ਮਿਲਦੇ ਆ ਨਹਾ ਕੇ।
ਰੋਟੀ ਬਹੁਤ ਸਵਾਦ ਆ।
ਹੈਂ?
ਰੋਟੀ ਬਹੁਤ ਸਵਾਦ ਆ, ਮੈਂ ਖਾ ਕੇ ਦੇਖੀ।
ਰੋਟੀ ਸਵਾਦ ਆ ਪੂਰੀ, ਨਿਆਰੇਦਾਰ ਆ। ਕਾਦੀ ਕਾਦੀ ਆ?
ਮੂਲੀ ਆ ਨਾਲੇ ਬੇਸਣ ਦਾ ਆਟਾ।
ਬੇਸਣ ਮੱਕੀ ਪੁੱਤ।
ਮੱਕੀ ਬੇਸਣ।
ਚਲੋ ਜੀ, ਮਿਲਦੇ ਆ ਫਿਰ ਨਹਾ ਕੇ, ਠੀਕ ਆ ਜੀ, ਫੇਰ ਬਣਾਵਾਂਗੇ ਬਲੌਗ।
ਬਈ।
A few moments later.
ਹਾਂਜੀ ਗਾਇਸ, ਆ ਗਿਆ ਜੀ ਨਹਾ ਕੇ ਮੈਂ, ਠੀਕ ਹੈ ਜੀ। ਤੇ ਨਹਾ ਕੇ ਤੇ ਸਮਾਇਰਾ ਖਾ ਰਹੀ ਹੈ ਜੀ ਰੋਟੀ ਜੀ, ਠੀਕ ਹੈ ਜੀ। ਮੈਂ ਆ ਗਿਆ ਨਹਾ ਕੇ, ਠੀਕ ਹੈ ਜੀ। ਇਸ ਤੋਂ ਬਾਅਦ ਮੈਂ ਤਾਂ ਜਾਊਂਗਾ ਦੁਕਾਨ ਤੇ, ਤੇ ਉਸ ਤੋਂ ਬਾਅਦ ਸਮਾਇਰਾ ਬਣਾਊਗੀ ਸਾਰਾ ਬਲੌਗ। ਇਸ ਤੋਂ ਬਾਅਦ ਜੀ ਦੇਖਿਓ, ਅੱਜ ਦਾ ਬਲੌਗ ਜਿਹੜਾ ਬਣੂਗਾ ਉਹ ਸਮਾਇਰਾ ਖੀਪਲ ਨੇ ਬਣਾਉਣਾ ਗਾ, ਠੀਕ ਹੈ ਜੀ। ਅੱਜ ਇਸ ਤੋਂ ਬਾਅਦ ਜਦੋਂ ਮੈਂ ਹੁਣ ਕੱਪੜੇ ਪਾਊਂਗਾ, ਤੁਹਾਨੂੰ ਆਪਦੀ ਡਰੈਸ ਦਿਖਾਊਂਗਾ ਕਿ ਆਹ ਪਾਇਆ, ਠੀਕ ਆ। ਚਲੋ ਮਿਲਦੇ।
A few moments later.
ਹਾਂਜੀ ਮਿੱਤਰੋ, ਹੋ ਗਿਆ ਮੈਂ ਤਿਆਰ। ਦਿਖਾਵਾਂ ਤੁਹਾਨੂੰ ਮੇਰੀ ਫਾਈਨਲ ਲੁੱਕ ਕਿਹੋ ਜਿਹੀ ਬਣੀ ਆ? ਕਿਆ ਬਾਤ ਆ। ਆਹ ਦੇਖੋ, ਆਹ ਸੀ। ਬਾਕੀ ਦਿਖਾਈ ਮਾੜਾ ਜਿਹਾ ਵਿਊਅਰਸ ਨੂੰ। ਆਏ ਬੜਾ। ਹਾਂਜੀ ਬਾਈ ਜੀ, ਕਿਵੇਂ ਲੱਗ ਰਿਹਾ ਦੱਸੋ ਫਿਰ? ਠੀਕ ਹੈ ਜੀ ਕੁੜਤਾ ਪਜਾਮਾ, ਕਿਆ ਬਾਤ ਆ, ਦੱਸੋ। ਠੀਕ। ਚਲੋ ਇਸ- ਇਸ ਤੋਂ ਬਾਅਦ ਜੀ ਸਾਰਾ ਬਲੌਗ ਬਣਾਊਗੀ ਸਮਾ ਸ- ਇਸ ਤੋਂ ਇਸ ਤੋਂ ਬਾਅਦ ਜੀ ਸਾਰਾ ਬਲੌਗ ਬਣਾਊਗੀ ਸਮਾਇਰਾ ਖੀਪਲ ਜੀ, ਠੀਕ ਆ ਜੀ। ਮੈਂ ਤਾਂ ਬਸ ਚੱਲਿਆ ਗਾ, ਮੈਂ ਵੀ ਆਪਦਾ ਜਿਹੜਾ ਦੁਕਾਨ ਤੇ ਜਾਊਂਗਾ ਉਹ ਵੀ ਮਾੜਾ ਮੋਟਾ ਉਹ ਵੀ ਪਾਊਂਗਾ ਵਿੱਚ। ਬਾਕੀ ਜਿਹੜਾ ਕੁਛ ਅੱਜ ਦਿਨ ਦੇ ਵਿੱਚ ਹੋਊਗਾ ਉਹ ਸਾਰਾ ਕੁਛ ਤੁਹਾਨੂੰ ਸਮਾਇਰਾ ਦੱਸੂਗੀ। ਦੱਸੇਗੀ ਨਾ?
ਨਹੀਂ, ਦੱਸੋ ਵੀ ਦੱਸੋ ਵੀ।
ਹੈਂ?
ਮਜ਼ਾਕ ਕਰ ਰਹੀ ਦੱਸੂਗੀ।
ਦੱਸੇਗੀ ਨਾ? ਠੀਕ ਹੈ ਜੀ, ਸਾਰਾ ਕੁਛ ਤੁਹਾਨੂੰ ਸਮਾਇਰਾ ਦੱਸੂਗੀ, ਠੀਕ ਹੈ।
ਮੈਂ ਨਮਕ ਚਾਹੀਦਾ ਰੋਟੀ ਖਾਂਦਾ। ਮੈਂ ਨਮਕ ਚਾਹੀਦਾ ਰੋਟੀ ਖਾਂਦਾ।
ਐਂ ਨਹੀਂ ਖਾਂਦੇ ਹੁੰਦੇ ਪੁੱਤ, ਗਲੇ 'ਚ ਫਸ ਜਾਂਦੀ ਹੁੰਦੀ ਆ ਰੋਟੀ।
ਮੇਰੇ ਚ ਨਹੀਂ ਖਾਂਦਾ, ਮੈਂ ਤਾਂ ਐਵੇਂ ਖਾਂਦਾ।
ਹੈਂ? ਨਹੀਂ ਨਹੀਂ, ਇਹ ਕੀ ਕਰ ਰਹੇ ਆ ਖੜੀ ਹੋ? ਠੀਕ ਹੈ ਜੀ। ਬਾਕੀ ਫਿਰ ਉਸ ਤੋਂ ਬਾਅਦ ਜੇ ਮੈਨੂੰ ਤੁਹਾਨੂੰ ਕਿਵੇਂ ਲੱਗਿਆ ਦੱਸਿਓ ਕੁੜਤਾ ਪਜਾਮਾ ਵੀ, ਠੀਕ ਆ। ਚਲੋ ਮਿਲਦੇ ਆ ਜੀ ਫਿਰ। ਮੈਂ ਤਾਂ ਜਾਣਾ ਫਿਰ ਯਾਰ। ਹੈਂ, ਹੈਲੋ, ਮੈਂ ਜਾਣਾ।
ਪਾਪਾ ਜਾ ਰਹੇ ਨੇ। ਪਾਪਾ, ਤੁਸੀਂ ਬ੍ਰੇਕਫਾਸਟ ਨਹੀਂ ਕਰਨਾ?
ਹਾਂ ਹਾਂ ਹਾਂ। ਓਹੋ, ਮੈਂ ਤਾਂ ਭੁੱਲ ਗਿਆ ਸੀ ਯਾਰ। ਚੱਲ ਮੈਂ ਹੁਣ ਕਰਦਾ ਬ੍ਰੇਕਫਾਸਟ।
ਚਲੋ।
ਠੀਕ ਆ। ਆ ਗਿਆ ਮੇਰਾ ਸਾਗ, ਆ ਗਈ ਮੇਰਾ।
ਬ੍ਰੇਕਫਾਸਟ ਪਾਪਾ ਦਾ ਆ ਗਿਆ ਤੋਂ।
ਇਹ ਮੇਰੀ ਆ, ਪਾਪਾ ਦੀ। ਪਾਪਾ ਪਾਪਾ ਸਾਗ ਨਾਲ ਖਾਣਾ।
ਉਹਦੀ ਸਾਗ ਉਹ ਵੀ ਆ, ਰੋਟੀ ਮੇਰੀ ਦਿਖਾ ਦੇ।
ਇਹ ਸਾਗ ਆ, ਇਹ ਮੂਲੀ ਦੀ ਰੋਟੀ ਆ। ਮੈਨੂੰ ਤਾਂ ਇਹ ਕੰਬੀਨੇਸ਼ਨ ਵਧੀਆ ਨਹੀਂ ਲੱਗਿਆ। ਮੈਂ ਦੇਖ ਰਿਹਾ ਹਾਂ ਤਾਰਕ ਮਹਿਤਾ। ਮੇਰੀ ਰੋਟੀ ਵਿੱਚ ਵਿਚਾਲੇ ਰੱਖਦੀ ਵੀਡੀਓ ਬਣਾਉਣ ਵਾਸਤੇ ਪਾਪਾ ਦੀ। ਦੇਖੋ ਮੈਂ ਕਿੰਨੀ ਵਧੀਆ। ਰਸੋ ਖਾ ਕੇ ਨੂਰ ਹੋ ਗਿਆ।
ਹੂੰ, ਬਹੁਤ ਸਵਾਦ ਆ ਗਿਆ।
ਪਾਪਾ ਕਿੱਥੇ ਨੇ? ਪਾਪਾ ਕਿੱਥੇ ਨੇ? ਪਾਪਾ ਕਿੱਥੇ ਨੇ?
ਉਹਦਾ ਪਤਾ ਹੈ।
ਪਾਪਾ ਕਿੱਥੇ ਨੇ? ਪਾਪਾ ਤਾਂ ਸੇ
ਈ, ਮੈਨੂੰ ਲੱਭੀ ਜਾਂਦੀ ਸੀ।
ਹਮ। ਪਾਪੇ ਦਾ ਠੱਲੂ, ਪਾਪੇ ਦਾ ਠੱਲੂ, ਪਾਪਾ।
ਠੁੱਲੂ ਬਾਬੂ ਦਾ ਠੁੱਲੂ। ਹਾਂਜੀ ਵੀਰ ਜੀ, ਕੀ ਕਰਨ ਡੇ ਜੇ?
ਕੁਛ ਨਹੀਂ, ਨੱਚ ਰਹੀ ਸੀ। ਕੋਈ ਦਿੱਕਤ?
ਅੱਛਾ ਹਾਂਜੀ, ਮੈਂ ਜੀ ਹੁਣ ਫਿਰ ਰੋਟੀ ਦਾ ਖਾ ਲਈ ਸੀਗੀ, ਉਹ ਮੈਂ ਸਾਗ ਖਾ ਲਿਆ, ਮੇਰੇ ਹੋਣ ਲੱਗ ਗਈ ਜੀ ਜਲਨ, ਘਬਰਾਹਟ ਜੀ ਹੋਣ ਲੱਗ ਗਈ ਮੇਰੇ ਤੇ। ਹੁਣ ਮੈਂ ਕਿਹਾ ਚੱਲ ਚਾਹ ਪੀਂਦੇ ਹਾਂ, ਕੀ ਪਤਾ ਇਹਦੇ ਨਾਲ ਮਾੜਾ ਸਾ ਜਲਨ ਨਹੀਂ ਹੋ ਰਹੀ, ਪਤਾ ਨਹੀਂ ਕੀ ਹੋਣ ਲੱਗ ਜਾਂਦਾ ਸਾਗ ਖਾ ਕੇ ਯਾਰ, ਘਬਰਾਹਟ ਜੀ ਹੋਣ ਲੱਗ ਜਾਂਦੀ ਹੈ। ਅੱਜ ਤੋਂ ਬਾਅਦ ਆਪਾਂ ਖਾਂਦੇ ਨਹੀਂ ਸਾਗ। ਆਹ ਦੇਖੋ ਸਮਾਇਰਾ ਦੀ ਐਕਟਿੰਗ ਦੇਖੋ।
Control, control.
ਇਹ ਕੀ ਕਰ ਰਹੇ ਹੋ ਮਹਾਰਾਜ ਤੁਸੀਂ ਬਾਈ ਜੀ?
मुझे कुछ किसी ने कहा ये तोड़ दूंगी।
ਚਲੋ ਜੀ, ਮੈਂ ਕਿਹਾ ਫਿਰ ਚਾਹ ਪੀ ਲਈਏ। ਠੀਕ ਆ ਜੀ, ਬਸ ਚਾਹ ਪੀ ਆਵਾਂ ਫਿਰ ਮੈਂ ਆਵਾਂ।
ਹੱਡੀਆਂ ਤੋੜ ਦੂੰਗੀ।
ਦੇਖ ਲਓ ਜੀ ਕਿੰਨੀ ਸ਼ਰਾਰਤੀ ਹੈ ਜੀ।
ਮੈਂ ਤਾਂ ਹੋਰ ਹੋ ਜੂ ਪਰ ਨਾ ਮੈਨੂੰ ਡਾਂਟਿਆ।
ਉਹ ਜਿਹੜੇ ਖੇਲ ਕਰਨੇ ਖੇਲ ਵੀ ਕਰਨਾ ਨਾ ਕਰਿਆ ਕਰ ਚੱਲ।
ਹੈਂ, ਆ ਲੈ, ਆ ਆ ਗਿਆ ਜੀ ਮੈਨੂੰ ਫੋਨ, ਪਤਾ ਨਹੀਂ ਕਿਹਦਾ। ਇਹ ਆ ਗਿਆ ਜੀ ਸਾਡੇ ਮਿਸਤਰੀ ਦਾ, ਬੁੱਧੂ ਦਾ। ਹਾਂਜੀ ਉਸਤਾਦ ਜੀ, ਆ ਵਕਤ ਤੁਰਨ ਲੱਗਿਆ ਕਰੋ। ਚਲੋ ਜੀ, ਮੈਂ ਤਾਂ ਜਾਨਾ ਬਸ ਹੁਣ ਦੁਕਾਨ ਤੇ। ਹੁਣ ਮੈਨੂੰ ਤਾਂ ਸਾਗ ਖਾ ਲਿਆ ਨਾ, ਡੀ ਐਸ ਆਰ ਦਾ ਕੈਪਸੂਲ ਖਾਣਾ ਪਊ ਭੈਣ ਦਾ ਯਾਰ। ਆਹ ਪਿਆ ਜੀ, ਠੀਕ ਆ ਜੀ, ਆਹ ਕੈਪਸੂਲ ਖਾਣਾ ਪਊਗਾ ਹੁਣ। ਦੇਖੋ, ਆਹ ਦੇਖਦੇ ਆ ਹੁਣ ਆਪਾਂ ਸਮਾਇਰਾ ਕੀ ਕਰ ਰਹੀ ਆ। ਆ ਭੁਚਾਲ ਕਿਹਨੇ ਪਾਇਆ ਇੰਨਾ?
ਮੈਂ
ਕਿਉਂ, ਇਹ ਕੀ ਗੱਲ ਬਣੀ?
ਇੰਨਾ ਹੋਣਾ ਪਿਆ ਰੱਖ ਰੱਖਿਆ ਸੀ ਬੈੱਡਾਂ ਦੇ ਸਾਹਮਣੇ ਤੇ।
ਹੈਂ, ਕੀ ਬਣਾ ਰਹੀ ਆ ਇਹ? ਜਾ ਦਾਦੂ ਨਾਲ ਗੱਲਾਂ ਕਰਿਆ ਤੂੰ। ਅੱਛਾ ਲੈ ਜਾ ਹੁਣ। ਐ ਨਹੀਂ ਕਰਦੇ ਹੁੰਦੇ, ਜਾ ਫਿਰ ਮੈਨੂੰ ਸੀ ਆਫ ਕਰਕੇ ਹੀ।
ਨਹੀਂ ਮੈਂ
ਚੱਲ ਚੱਲ ਵੂਮੈਨ, ਚੱਲ ਇਹ ਵੂਮੈਨ, ਚੱਲ ਆ ਫੜ ਮੋਬਾਈਲ ਫੜ।
ਤੁਸੀਂ ਚੱਲੋ।
ਵੀ ਕਰੀ ਜਾਂਦਾ ਕਰਿਆ ਕਰਿਆ ਪਤਾ।
ਨਹੀਂ,
ਚੱਲ ਮੈਂ ਵੀ ਆਉਣਾ। ਐ ਫੜਿਆ ਕਰਾਂ, ਦੇਖੀ ਮੈਂ ਐ ਫੜਿਆ ਹੁੰਦਾ ਤੂੰ ਐ।
ਮੇਰੀ ਮਰਜ਼ੀ। ਕੀ ਕਰ ਰਹੇ ਹੋ ਤੂੰ?
ਪੁੱਤ ਮੈਂ ਆਹ ਲਾਣਾ ਭੱਜ ਲਾਣਾ ਹੈ।
ਲੱਗਦਾ ਨਹੀਂ ਰਿਹਾ ਤੁਸੀਂ ਭਜਨ ਲਾ ਰਹੇ ਹੋ।
ਆਦੇ ਪੁੱਤ ਹੈ ਤੂੰ ਮੋਬਾਈਲ ਤੇ
ਫੇਸਬੁੱਕ ਦੇਖਦੇ ਹੋ?
ਹੈ।
ਫੇਸਬੁੱਕ।
ਮੈਂ ਚਾਹ ਪੀ ਰਿਹਾ ਜੀ।
ਤੁਸੀਂ ਚਾਹੂ ਚੂ, ਤੁਹਾਡਾ ਨਾਮ ਚੂ ਰੱਖਣਾ ਚਾਹੀਦਾ ਸੀ।
ਚੂਰ ਰੱਖਣਾ। ਪੰਜਾਬੀ ਵੀਰ ਜੀ, ਪੰਜਾਬੀ ਵੀਰ ਜੀ।
ਪਾਪਾ ਨੂੰ ਵੀ ਡਾਂਟਣਾ ਚਾਹੀਦਾ, ਛੋਟੇ ਬੱਚਿਆਂ ਵਰਗੀ ਹਰਕਤ।
ਕਿਵੇਂ ਕਣ ਕੀ ਕੀ ਕਹਿਣੀ ਹੈ, ਕੀ ਕਹਿਣੀ ਹੈ?
ਪਾਪਾ ਨੂੰ ਵੀ ਡਾਂਟਣਾ ਚਾਹੀਦਾ, ਛੋਟੇ ਬੱਚਿਆਂ ਵਰਗੀ ਹਰਕਤਾਂ ਕਰਦੇ ਰਹਿਣਗੇ ਕੁਛ ਨੌਨਸੈਂਸ।
ਓਹੋ, ਦੇਖੋ ਜੀ ਮੈਨੂੰ ਕੀ ਕਹਿ ਰਹੀ ਆ। ਉਹ ਵੀ ਮੇਰੀ ਕੁੜੀ ਮੈਨੂੰ ਨੌਨਸੈਂਸ ਕਹਿ ਰਹੀ ਆ। ਆ ਫੜ ਲਓ ਇਹਨੂੰ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ। ਤੀ ਨਹੀਂ ਹੁਣ।
ਨਹੀਂ, ਮੈਂ ਤੁਹਾਨੂੰ ਨਾ ਕਾਕਾ ਇਹ
ਹੂੰ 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 ਏ
ਕਾਕਾ ਮੇਰੇ ਹੱਥ ਚੋਂ।
ਖਤਮ, bye bye, tata, good bye, ਗਿਆ।
ਕੁੜੀ ਕਿਹੜਾ ਖਟਕਾ ਦਿੰਦੀ ਆ।
ਅੱਛਾ, ਤੂੰ ਨਹਾ ਕੇ ਕੀ ਕੀ ਪਾਉਣਾ?
ਆਹਾ, ਪਿੰਕੀ ਪੌਂਕੀ ਪੌਂਕੀ।
ਦਿਖਾ ਵਿਊਅਰਸ ਨੂੰ ਕੱਪੜੇ, ਗਾਇਜ਼ ਨੂੰ ਕੱਪੜੇ ਦਿਖਾ, ਗਾਇਜ਼ ਨੂੰ ਕੱਪੜੇ ਦਿਖਾ।
ਇਹ ਮੇਰੀ ਪੈਂਟ ਆ, ਇਹ ਪੈਂਟ ਆ ਇਹ।
ਹੂੰ, ਅੱਛਾ, ਪੈਂਟ ਹੈ ਇਹ, ਠੀਕ ਆ।
ਤੇ ਆਹ ਆਹ ਹੱਥ ਪਰਾਂ ਕਰ, ਹੱਥ ਐ ਫੜ। ਹਾਂ ਗਾਇਜ਼, ਦੱਸਿਓ ਕਮੈਂਟ ਕਰਕੇ ਕਿ ਕਿਵੇਂ ਲੱਗੀ ਇਹ ਸਮਾਇਰਾ ਦੇ। ਬਾਕੀ ਇਹ ਜਦੋਂ ਪਾ ਕੇ, ਜਦੋਂ ਨਹਾ ਕੇ ਪਾਊਗੀ, ਉਦੋਂ ਤੁਹਾਨੂੰ ਦਿਖਾਊਗੀ ਆਹ ਤਾਂ ਤੇ ਕੀ ਆ ਮੇਰੇ ਡਰੈਸ ਕਿਵੇਂ ਲੱਗੀ।
ਅੱਜ ਮੈਂ ਚੋਕੋ ਪਾਈ ਵੀ ਲੈਣ ਜਾਊਂ।
ਗਾਇਜ਼, ਇਹ ਰੋਜ਼ ਚੋਕੋ ਪਾਈ ਖਾਂਦੀ ਹੈ, ਇਹਨੂੰ ਸਮਝਾਓ ਮਾੜਾ ਜਿਹਾ ਤੁਸੀਂ।
ਰੋਜ਼ ਨਹੀਂ ਖਾਂਦੀ, ਪਾਪਾ ਨੇ ਕਿਹਾ ਸੀ ਮੈਂ ਤੈਨੂੰ ਚੋਕੋ ਪਾਈ ਦਵਾਉ, ਮੈਂ ਦਵਾ ਕੇ ਨਹੀਂ ਲਿਆਏ, ਇਹ ਰੋਜ਼ ਹੋ ਗਈ।
ਗਾਇਜ਼, ਕੱਲ ਨਹੀਂ ਦਵਾਈ, ਪਰਸੋਂ ਦਵਾਈ ਆ ਗਾਇਜ਼, ਚੌਥੇ ਦਵਾਈ ਆ।
ਕਿੱਥੇ ਬਸ ਝੂਠ ਬੋਲਦੇ ਨੇ, ਝੂਠ ਬੋਲਣਾ ਪਾਪੇ ਦਾ ਦਿੱਕਤ ਸਾਹਿਬ।
ਹਾਂ। ਨਹੀਂ ਨਹੀਂ ਗਾਇਜ਼, ਇਹ ਝੂਠ ਬੋਲਦੇ ਆ, ਮੈਂ ਨਹੀਂ ਝੂਠ ਬੋਲਦਾ।
ਝੂਠ ਬੋਲਦੇ ਹੋ।
ਨਹੀਂ ਗਾਇਜ਼, ਕੱਲ ਫਿਰ ਇਹਨੂੰ ਚੇ ਅਸੀਂ ਕਿਹਾ ਕਿ ਚੋਕੋ ਪਾਈ ਨਾ ਖਾ, ਫਿਰ ਕਹਿੰਦੀ ਮੈਨੂੰ ਚਿਪਸ ਦਵਾਓ, ਫਿਰ ਚਿਪਸ ਖਾਦੇ ਨੇ।
ਨਹੀਂ, ਮੈਨੂੰ ਚੋਕੋ ਪਾਈ ਖਾਣੀ ਆ।
ਚਲੋ ਠੀਕ ਆ ਗਾਇਜ਼। ਗਾਇਜ਼, ਮੈਂ ਚੱਲਿਆ ਹੁਣ ਦੁਕਾਨ ਤੇ, ਠੀਕ ਆ ਜੀ।
ਉਹ ਮੇਰੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣਾ, ਆਪਾਂ ਨਾ ਚੋਕੋ ਪਾਈ ਲੈ ਕੇ
ਇੰਨੀ ਅੱਗੇ ਨਾ। ਹਾਂ,
ਚੋਕੋ ਪਾਈ ਲੈ ਕੇ ਉਹਦਾ ਮਿਲਕ ਸ਼ੇਕ ਬਣਾਵਾਂਗੇ।
ਚੋਕੋ ਪਾਈ ਦਾ ਮਿਲਕ ਸ਼ੇਕ ਨਹੀਂ ਬਣਦਾ ਹੁੰਦਾ, ਠੀਕ ਆ ਨਾ? ਉਹ ਤਾਂ ਨਹੀਂ ਬਣਦਾ।
ਪਾਂਡਾ ਜੀ ਜੀ ਵੀਡੀਓ ਦੇਖ ਲਈ।
ਚਲਾ ਫੜ ਮੋਬਾਈਲ ਫੜ।
ਪਾਪਾ, ਤੁਸੀਂ ਕੀ ਕਰ ਰਹੇ ਹੋ ਹੁਣ?
ਹੁਣ ਮੈਂ ਪੁੱਤ ਡੀ ਐਸ ਆਰ ਦਾ ਲੈ ਰਿਹਾ ਕੈਪਸੂਲ ਬਾਈ ਜੀ।
ਚਾਹ ਤਾਂ ਪੀ ਕੇ ਹਟੋ ਸਿੱਧਾ।
ਸਿੱਧਾ ਫਿਰ ਉਹਦੇ ਨਾਲ ਸੈੱਟ ਹੋ ਜਾਂਦਾ ਮੇਰਾ ਪੁੱਤ।
ਮ, ਪਾਪਾ, ਥੋੜਾ ਨਾ ਚੈਲੰਜ ਆ, ਚੈਲੰਜ ਆ, ਚੈਲੰਜ ਆ।
ਹਾਂ
ਇਹ ਲਾਈਨ ਆ, ਦੇਖੋ ਪੂਰੀ ਲਾਈਨ ਹੈ ਇਹ।
ਹਾਂ,
ਇਹ ਤਾਂ ਤੁਸੀਂ ਆਹ ਬੂਟ ਟੱਚ ਕਰਕੇ ਦਿਖਾਓ ਇਹ ਲਾਈਨ ਤੋਂ। ਬਸ ਲਾਈਨ ਚੋਂ ਬਾਹਰ ਨਹੀਂ ਨਿਕਲਣਾ ਸੀ।
ਚੱਲ ਠੀਕ ਆ, ਆ ਜਾ ਫਿਰ ਮੈਨੂੰ ਛੱਡ ਕੇ ਤਾਂ ਮਾੜਾ ਜਾ।
ਕਿਉਂ ਛੱਡ ਕੇ ਆਵਾਂ? ਤੁਹਾਡੀ ਬਾਜੀ ਚੱਲੂ ਬਿਹਾਰ ਦੇ।
ਹੋਰ
ਨੌਨਸੈਂਸ।
ਚੱਲ।
ਛੇਤੀ ਚੱਲੋ, ਟਾਈਮ ਨਹੀਂ ਹੈਗਾ।
ਚੰਗਾ ਵੀ ਚੰਗਾ ਵੀ ਸਮਾਰਾ, ਚੰਗਾ ਵੀ ਚੰਗਾ ਵੀ ਸਮਾਰਾ, ਚੰਗਾ ਵੀ ਚੰਗਾ ਵੀ ਸਮਾਰਾ।
ਪਾਰਕ ਵੀ ਜਾਣਾ ਅੱਜ।
ਚੰਗਾ ਬਾਤ ਚੱਲ ਵੜਾਂਗੇ।
ਅੱਛਾ, ਤੁਸੀਂ ਲੈ ਕੇ ਜਾਓਗੇ?
ਹੋਰ ਕੌਣ ਲੈ ਕੇ ਜਾਂਦਾ ਹੁੰਦਾ ਤੈਨੂੰ?
ਥੋੜਾ ਸੇ ਜਾਣ ਕੇ, ਜਾਣ ਕੇ, ਜਾਣ ਕੇ, ਜਾਣ ਕੇ। ਪਾਪਾ, ਆ ਸਟਿੱਕਰ ਕਿਉਂ ਫਾੜਿਆ ਵੈਸੇ?
ਹਾਂ ਜੀ ਪੁੱਤ। ਹੈ?
ਸਟਿੱਕਰ ਕਿਉਂ ਫਾੜਿਆ?
ਮੈਂ ਨਹੀਂ ਫਾੜਿਆ, ਇੱਕ ਜਣਾ ਜਿਹੜਾ ਮੋਬਾਈਲ ਫੜੀ ਬੈਠਾ ਉਹਨੇ ਫਾੜਿਆ ਸੀ।
ਨਹੀਂ ਫਾੜਿਆ ਮੈਂ।
ਹਾਂ।
ਤੁਸੀਂ ਫਾੜਿਆ, ਤੁਸੀਂ ਚਿਪਕਾਦਾ ਸੀ। ਮੈਂ ਚਲਦੀ ਰਹਿੰਦੀ ਆ। ਬਾਏ, ਮੈਂ ਤਾਂ ਨਹਾਉਣ ਚੱਲੀ ਆ। ਦੇਖ ਲਓ, ਆਹ ਦੇਖ ਲਓ ਕੋਟੀ ਲਾ ਦੀ।
ਓ ਯਾਰ, ਗਰਮੀ ਲੱਗਣ ਲੱਗ ਗਈ।
ਮੇਰਾ ਜਿਹੜਾ ਉਹ ਨਾ ਪਿੰਕ ਵਾਲਾ ਬਾਹਲਾ ਮੋਟਾ, ਉਹ ਫੇਰ ਵੀ ਦੇਖੋ ਆ ਨਾਈਟ ਸੂਟ ਜਿਹੜਾ ਪਾਇਆ ਵਾ ਬਾਹਲਾ ਮੋਟਾ। ਹੁਣ ਤਾਂ ਇੰਨੇ ਕੀ ਜ਼ਿਆਦਾ ਗਰਮੀ ਲੱਗਣ ਲੱਗ ਗਈ।
ਹੋਰ
ਪਾਪਾ ਨੂੰ ਮਿਕਸੀ ਫੜਾ ਕੇ ਆਉਣੀ ਆ, ਛੇਤੀ ਚੱਲੋ। ਮੇਰਾ ਮੇਰੇ ਹੱਥ ਨਾ ਛੁੱਟ ਜੂ ਮੋਬਾਈਲ ਚੋਂ ਤੇ ਪਾਟਾ ਸ਼ਾਰਟ ਹੋ ਜਾਊਗਾ।
ਪਾਟੇ ਅੱਡ ਛੋੜ ਵੀਰ ਜੀ, ਮਿਕਸੀ ਠੀਕ ਕਰਾਂ।
ਦੇਖਿਓ, ਮਿਕਸੀ ਦਾ ਤਾਂ ਪਾਪਾ ਨੇ ਹਾਲ ਕੀਤਾ ਇਹ।
ਚਲੋ ਠੀਕ ਆ, ਬਾਏ ਬਾਏ, ਮਿਲਦੇ ਆਂ ਬ੍ਰੇਕ ਤੋਂ ਬਾਅਦ, ਬਾਏ ਬਾਏ।
ਬਾਏ ਬਾਏ ਕੋ ਬੋਲ ਰਹੇ ਹੋ, ਹੁਣੀ ਹੋਣਾ ਤੁਸੀਂ।
ਆ ਗਿਆ।
ਬਾਈ
ਆਪਾਂ
ਤਾਈ।
ਨਗਰ ਕੀਰਤਨ ਜਾ ਰਿਹਾ ਜੀ ਬਰਨਾਲੇ ਸ਼ਹਿਰ ਦੇ ਵਿੱਚ। ਹੈਂ? ਰੋਬਿਨ ਜੀ ਨੂੰ ਕੰਟੈਂਟ ਮਿਲ ਗਿਆ ਹੈ। ਆ ਲੰਗਰ ਲਾਇਆ ਸੀਗਾ ਇੱਥੇ ਚਾਹ ਦਾ ਤੇ ਪ੍ਰਸ਼ਾਦ ਦਾ, ਠੀਕ ਆ ਜੀ। ਭਗਤ ਸਿੰਘ ਚੌਂਕ ਤੇ ਲੰਗਰ ਲਾਇਆ ਅੱਜ ਨਗਰ ਕੀਰਤਨ।
ਬਣਾਉਣੀ ਆ। ਹੁਣ ਮੈਂ ਜਾਊਂ ਮੰਮੀ ਨਾਲ, ਮੰਮੀ ਨਮਾਣਗੇ। ਮੰਮੀ, ਤੁਸੀਂ ਨਮਾਓਗੇ ਨਾ? ਕਿਉਂ ਨਮਾਓਗੇ?
ਤੇ ਪਾਣੀ ਛੱਡ ਕੇ ਆ ਮੂੰਹ ਚੋਂ ਬਾਲਟੀ ਚ, ਚੱਲ ਮਾਮਾ ਹੋਰ ਚੱਲ ਨਹੀਂ।
ਚਲੋ, ਪਾਣੀ ਛੱਡ ਕੇ ਆਉਂਦੀ ਆ। ਭਾਗ ਲੋ। ਬਾਲਟੀ ਕਹਾਂ ਹੈ? ਬਾਲਟੀ ਕਹਾਂ ਹੈ? ਬਾਲਟੀ ਕਹਾਂ ਹੈ?
ਅੰਦਰ ਲੈ ਗਿਆ ਉਹ ਪਾਪਾ ਜਾ ਕੇ ਅੰਦਰ ਲੈ।
ਚਲੋ, ਹੁਣ ਦੋ ਗੇੜੇ ਹੋਰ ਲਾਣੇ ਪੈਣਗੇ। ਚਲੋ, ਬਾਲਟੀ ਲੈ ਕੇ ਆਉਂਦੇ ਹਾਂ ਆਪਾਂ। ਟਟ ਹੈਡ ਸ਼ਾਟ, ਹੈਡ ਸ਼ਾਟ। ਬਾਲਟੋ। ਦੇਖੋ ਮੇਰੀ ਦਾਦੀ ਨੇ ਕੀ ਬੁਣਿਆ। ਸ਼ਾਇਦ ਮਮਾ ਵੈਰੀ ਗੁੱਡ। ਕਿਸੇ ਨੂੰ ਚਾਹੀਦਾ ਦੱਸ ਦਿਓ, ਅਸੀਂ ਦੇ ਦਾਂਗੇ। ਵੈਸੇ ਵੀ ਘਰੇ ਰੱਖ ਕੇ ਕਰਨੀ ਕੀ ਆ। ਹੁਣ ਮੈਂ ਨਹਾ ਲਈ। ਮੈਂ ਆ ਗਈ ਹੁਣ ਛੱਤ ਤੇ। ਮੰਮੀ ਕਹਿੰਦੇ ਆ ਮੈਂ ਕਰੀਮ ਲਾਵਾਂ। ਕਿਉਂ, ਕਿਸ ਗੱਲ 'ਚ ਕਰੀਮ ਲਾਵਾਂ ਮੈਂ?
ਸਕਿਨ ਡਰਾਈ ਹੋਈ ਵੀ ਹੈ।
ਸਕਿਨ ਤਾਂ ਮੇਰੀ ਸੋਹਣੀ ਸੋਹਣੀ ਰਹਿੰਦੀ ਆ।
ਸੋਹਣੀ ਹੈ, ਡਰਾਈ ਹੋਈ ਵੀ ਹੈ, ਮੂੰਹ ਜ਼ਿਆਦਾ ਕਾਲਾ ਜਿਹਾ ਹੋ ਗਿਆ।
ਉਰੇ ਉਰੇ ਲਾਇਓ, ਹੱਥਾਂ ਤੇ ਨਹੀਂ।
ਆਹੋ, ਹੋਰ ਫਿਰ ਸੋਹਣੀ ਲੱਗੇ, ਗੰਦੀ ਗੰਦੀ ਬਣੀ ਪਈ। ਅਰੇ ਤੋ ਇਹ ਡਰਾਈ ਸਕਿਨ, ਅਰੇ ਹੁਣ ਸੋਹਣੀ ਬਣ ਗਈ ਹੈ, ਦੇਖ ਬਾਬੂ ਬਣ ਗਿਆ ਨਾ ਹੁਣ।
ਹੁਣ ਮੰਮੀ ਨੇ ਮੇਰਾ ਪੂਰਾ ਮੂੰਹ ਲਬੇੜ ਕੇ, ਗਲ ਮੂੰਹ ਮਾਰ ਕੇ ਕੀਤਾ। ਹੁਣ ਤੁਹਾਨੂੰ ਅੱਗੇ ਵੀਡੀਓ ਦਿਖਾਉਣੇ ਆ ਮੈਂ ਕੀ ਕੀਤਾ। ਬਾਏ।
ਮੂੰਹ ਤੇ ਲਾ ਕੇ ਦਵਾਵਾਂ।